ਹਾਂਜੀ, ਸਤਿ ਸ਼੍ਰੀ ਅਕਾਲ ਗਾਇਸ, ਕੀ ਹਾਲ ਚਾਲ ਆ? ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। Welcome to my channel Sahil and Kajal vlogs. ਤੇ ਅੱਜ ਚੱਲੇ ਸੀ ਆਪਾਂ Anandpur Sahib, ਸਾਰੇ ਪਰਿਵਾਰ ਦੇ ਨਾਲ ਚੱਲੇ ਸੀ ਤੇ ਭੂਆ ਹੋਣੀ ਆ ਗਏ ਆ,
ਮੈਂ ਤਿਆਰ ਆ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤਿਆਰ ਤਿਉਰ ਹੋਣ ਵਾਲੇ ਹਲੇ ਅਸੀਂ ਹੋ ਗਏ ਆ ਰੈਡੀ।
ਸਾਰਾ ਕੁਝ ਪੈਕ ਆ, ਬਸ ਆ ਸਿਰ ਜਿਹਾ ਹੀ ਵਾਹੁਣਾ ਸੀ।
ਟਰਾਲੀ ਆਪਣੀ ਰੈਡੀ ਹੈ, ਟਰਾਲੀ ਤੇ ਜਾਣਾ ਸੰਗਤ ਦੇ ਨਾਲ।
ਇਹ ਆਂਦੀਆਂ ਇਹ ਆਪਣੇ ਸਵਰਨਾ ਬਾਰਾਂ ਵੱਜ ਜਾਣਾ ਤੇ ਫਿਰ ਮੈਂ ਕਿਹਾ ਮਹਿੰਦੀ ਲਾ ਪੌਣੇ ਗਿਆਰਾਂ ਤੇ ਹੋ ਗਈ ਉਹ।
ਸਰਪੰਚਾਂ ਨੇ ਖੜਨੀ ਐਤਕੀ ਟਰਾਲੀ।
ਰਹਿਣ ਦਾ ਲਾਉਣ
ਆਹ ਨਹੀਂ ਸੁੱਕਣੀ ਨਹੀਂ,
ਸਾਡੇ ਰਿਸ਼ਤੇਦਾਰ ਚੱਲੇ ਸੀ, ਚਾਚੇ ਤਾਏ, ਭੂਆ ਹੋਣੀ, ਤੇ
ਨਹੀਂ ਲੱਗਣੀ, ਉਹ ਆਂਦੀ ਗਿਆਰਾਂ ਵਜੇ ਉਦਾਂ ਆਂਦੇ ਹੀ।
ਟਾਈਮ ਲੱਗ ਜਾਣਾ।
ਅਸੀਂ ਸੋਚਿਆ ਕਿ ਚਲੋ ਅਸੀਂ ਵੀ ਹੋਈਏ, ਉੱਦਾਂ ਹੀ ਹਰ ਸਾਲ ਜਾਈਦਾ, ਤੇ ਇਸ ਕਰਕੇ ਅਸੀਂ ਕਿਹਾ ਵੀ ਚੱਲ ਹੁਣ ਐਤਕੀ ਵੀ ਹੋਣੇ ਆ।
ਕਈ ਤੂੰ ਜਾਣਾ ਘੁੱਟਣੀ ਕਰਨਾ ਤੇ ਟਾਈਮ ਲੱਗ।
ਪਹਿਲਾਂ ਮਨ ਬਣਦਾ ਵੀ ਸੀ, ਪਹਿਲਾਂ ਨਹੀਂ
ਸਵੇਰ ਦੀ ਲਾਉਂਦੇ ਉਦੋਂ ਵੀ ਲਾਉਂਦੇ।
ਸਵੇਰ ਦੀ ਐਵੇਂ ਹੋਰ ਹੋਰ ਕੰਮ ਕਰੀ ਦੀ ਆ।
ਵੀ ਬਣਦਾ ਸੀ, ਪਰ ਫਿਰ ਵੀ ਸੋਚਿਆ ਕਿ ਚਲੋ ਸਾਲ ਬਾਅਦ ਹੁੰਦਾ ਹੋ ਆਉਂਦੇ ਆ।
ਜਿਹੜੇ ਦਾ ਬਾਰਾਂ ਵੱਜਦੇ ਹੋਣੇ ਆ ਨਾ।
ਤੇ ਹੁਣ ਮੇਰੇ ਬੀਪਾ ਹੋਣੀ ਰੈਡੀ ਹੋ ਗਏ ਨੇ।
ਨਹੀਂ, ਬਾਹਰ ਤਾਂ ਕੋਈ ਵੀ ਨਹੀਂ ਵੱਜਾ।
ਦੱਸੋ ਬੀਪਾ, ਹਾਏ ਕਰ ਦੋ, ਹਾਏ।
ਅੱਜ ਪਤਾ ਕੀ ਹੋਇਆ? ਰਾਤੀ ਨਾ ਉਹਨੇ ਤੁਹਾਨੂੰ ਬੜਾ ਕਹਿਣ ਸਾਰਿਆਂ ਨੂੰ, ਕਹਿੰਦਾ ਕਿ ਜਗਜੀਤ ਦੇ ਡੈਡੀ ਦੇ ਨਾਂ ਦਾ ਨਾਮ ਮੈਨੂੰ ਪਤਾ ਸੀ ਤੇ ਨਾਂ ਨਹੀਂ ਉਹਦਾ ਕੀ, ਉਹ ਲੰਬੜਦਾਰ ਇਹ ਵੀ ਨਹੀਂ ਪਤਾ।
ਕਿੰਨੀ ਵਾਰੀ ਸੋਚਦੇ ਰਹੇ ਪਹਿਲਾਂ ਵੀ ਚੱਲੀਏ ਚੱਲੀਏ, ਨਾ ਚੱਲੀਏ ਚੱਲੀਏ, ਤੇ ਫੇਰ ਹਰ ਗਏ, ਚਲੋ ਬਣ ਹੀ ਗਿਆ ਮੂਡ ਤੇ ਚੱਲੇ ਹੁਣ।
ਕਹਿੰਦਾ ਤੁਹਾਨੂੰ ਕਹਿੰਦਾ ਇਹ ਲੰਬੜਦਾਰਾਂ ਉਹਦੇ ਡੈਡੀ ਦਾ ਨਾਂ ਆ, ਕਹਿੰਦਾ ਉਹਦੀ ਟਰੈਲੀ ਚੱਲੀ ਆ, ਜੇ ਕੇ ਬੀਬੀ ਨੇ ਜਾਣਾ ਹੋਵੇ ਤੇ ਆ ਤਿਆਰ ਹੋ ਜਾਓ।
ਧੁੱਪ ਬਹੁਤ ਜ਼ਿਆਦੀ ਹੈਗੀ ਹਲੇ, ਵੇਖੋ ਜਾ ਕੇ ਬਣਦਾ ਕੀ ਆ ਧੁੱਪ 'ਚ। ਭੂਆ ਜੀ ਵਲੌਗ ਤੇ ਆ ਤੁਹਾਡਾ, ਸਤਿ ਸ਼੍ਰੀ ਅਕਾਲ ਕਰ ਦਿਓ
ਦੋ ਟਰਾਲੀ ਵੀ ਦਿੱਤੀ ਆਪਾਂ
ਸਤਿ ਸ਼੍ਰੀ ਅਕਾਲ ਜੀ, ਮੈਂ ਸਾਹਿਲ ਦੀ
ਇੱਕੋ ਹੀ।
ਭੂਆ।
ਭੂਆ, ਦਾਦੀ ਭੂਆ।
ਨਾ
ਮੈਂ ਚੱਲੀ ਅਨੰਦਪੁਰ ਵਾਲ।
ਮੈਂ ਚੱਲੀ Anandpur Sahib
ਏਦਾਂ ਵਾਲ ਖੁੱਲੇ ਛੱਡ ਕੇ ਜਾਣਾ
ਐਦਾਂ ਹੀ ਜਾਣਾ ਵਾ ਭੂਆ ਨੇ।
ਤੇ ਆ ਮਹਿੰਦੀ ਲਾਉਣੀ, ਹੁਣ ਮੈਂ ਮਹਿੰਦੀ ਰਹਿਣਤੀ, ਏਦਾਂ ਹੀ ਜਾਊਂਗੀ, ਲੇਟ ਹੋ ਜਾਣਾ ਬਸ।
ਨਾ।
ਹਾਂ, ਏਦਾਂ ਗੱਲ ਕਰਨੀ ਹੋਰ।
ਤੇ ਓਕੇ, ਪਤਾ ਕੀ ਹੋ ਗਿਆ?
ਤੁਸੀਂ ਤੇ ਫੇਰ ਵੀ ਕਰ ਨਹੀਂ ਹਟੇ, ਹੁਣ ਕੋਈ ਕਰਦਾ ਨਹੀਂ, ਹੁਣ ਇੱਧਰ ਬਾਹਰ ਕਰਨ ਦਾ।
ਮੈਂ ਕਹਿਤਾ ਵੀ ਅਸੀਂ ਉਹਨਾਂ ਨਾਲ ਨਹੀਂ ਜਾਣਾ, ਅਸੀਂ ਤੇ ਆਪਣੇ ਸਰਪੰਚਾਂ ਨਾਲ ਜਾਣਾ। ਉਹ ਤੇ ਰਾਤ ਦਾ ਇੰਨਾ ਮੈਨੂੰ ਛੇੜਨ ਡਏ ਨਾ, ਕਹਿੰਦੇ ਵੀ ਹੁਣ ਜਿੱਦਣ ਨਵਾਂ ਸਰਪੰਚ ਬਣੂ ਅਸੀਂ ਤੇ ਉਦਣ ਹੀ ਜਾਵਾਂਗੇ, ਇਹ ਤੇ ਤੁਹਾਡੇ ਹੋ ਗਏ। ਬਹੁਤ ਸਵੇਰ ਦੇ ਡੇ ਰਾਤ ਦੇ ਛੇੜਨ।
ਚੱਲ ਵਾਲਾ ਸਿਰ ਸੁਰ, ਫਿਰ ਤਿਆਰ ਹੋ ਕੇ ਆ ਜਾਓ।
ਲੈ ਜਾ, ਆਂਦਾ ਆਂਦੀ ਲੈ ਜਾ।
ਉਹ ਭੱਜ ਗਈ ਕੋਈ।
ਹੁਣ ਤਿਆਰ ਹੋ ਕੇ ਆ ਜਾ, ਮੁੜ ਕੇ ਜਗ੍ਹਾ ਜੁਗਾ ਹੀ ਵੇਖਣੀ ਪੈਣੀ।
ਲੈ ਭੱਜ।
ਆ ਚੰਗਾ ਚੰਗਾ।
ਸਾਰਿਆਂ ਦੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਚੱਲਣ ਡੀਆਂ।
ਤਿਆਰੀਆਂ ਦਈਆਂ ਚੱਲਣ ਵੀ ਕੋਈ ਛੁੱਟ ਨਾ ਜਾਵੇ ਹਲੇ। ਭੂਆ ਦਾ ਪਤਾ ਨਹੀਂ ਹਲੇ,
ਉਧਰ ਕਿਹੜੀ ਦਾ ਜਾਣਾ ਉਹਨੇ, ਅਗਲੀ ਨੂੰ ਵਾਲ ਗਲ ਚ ਪਾਏ ਆ।
ਇਸੇ ਦਾ ਹੀ ਉਹਨੇ ਮਹਿੰਦੀ ਛੱਡਤੀ ਲਾਉਣ।
ਚਾਬੀ ਫੜੋ। ਮਹਿੰਦੀ ਲਾਉਣ ਲੱਗੀ ਹੁਣ ਥੋੜਾ ਟਾਈਮ ਹੋਣ ਤੇ ਟਰਾਲੀ ਵੀ ਆ ਗਈ।
ਆ ਗਈ ਹੈ।
ਆ ਗਈ ਆਖਣ ਦੇ।
ਖਲੋਤੀ ਟਰਾਲੀ ਤੇ।
ਕਦੋਂ ਦੀ ਆਈ ਉਹ ਤੇ?
ਹਾਂ।
ਹੁਣ ਇਹਨੇ ਸੁੱਟੀ ਜਾਣਾ ਵੀ ਫੜਾਈ ਜਾਓ ਵਿਹਲਾ ਕੋਈ।
ਦੀਪੂ ਸਾਡੀ ਰੋਈ ਜਾਂਦੀ ਸਵੇਰ ਦੀ।
ਅਸੀਂ ਤੇ ਪੈਰ ਤੇ ਰਾਤੀ ਸੂਟ ਤਿਆਰ ਕੀਤਾ ਤੇ।
ਓਏ ਤੁਹਾਡੀ
ਪੈਰ ਤੇ ਚਾਬੀ ਵੀ ਖਲੋਤੀ ਫਿਰ।
ਚੱਲ ਏਦਾਂ ਕਰਦੇ ਕਹਿ ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚੱਲ ਮੇਰੇ ਸੂਟ ਦਿਖਾ ਲੈ। ਆ ਮੈਂ ਪੈਰ ਤੇ ਤਿਆਰ ਕੀਤਾ ਰਾਤੀ ਸੂਟ, ਕੱਲ ਸੀਤਾ ਸੀ।
ਇਹ ਕਾਜਲ ਨੇ ਬਣਾਇਆ ਨਿਊ ਸੂਟ ਤੇ ਇਹਦਾ ਵਲੋਗ ਤੁਹਾਨੂੰ ਮਿਲ ਜੂਗਾ।
ਆਹੋ, ਇਹਦਾ ਵਲੋਗ ਵੀ ਬਣਾਇਆ ਵਾ।
ਵਲੋਗ ਬਣਿਆ ਪਿਆ, ਬਸ ਐਡਿਟ ਕਰਕੇ ਪਾਉਣੀ ਵਾਲਾ ਵਾ।
ਸੂਟ ਦੱਸਿਆ ਸਾਡਾ ਕਿੱਦਾਂ ਦਾ ਬਣਿਆ।
ਸੁੱਟੀ ਨਾ, ਮੈਂ ਫੜਾਉਣੀ ਨਹੀਂ ਫਿਰ।
ਇੱਕ ਹੋਰ ਬਣ ਡਿਆ ਸੀ, ਉਹ ਰਹਿ ਗਿਆ ਕਿਉਂਕਿ ਉਹ ਫਿਰ ਮਨ ਜਿਹਾ ਬਦਲ ਗਿਆ ਤੇ ਇਸ ਕਰਕੇ ਮੇਰੇ ਵਾਲਾ ਤਿਆਰ ਹੋ ਗਿਆ, ਪੂਰਾ ਓਕੇ ਹੋ ਗਿਆ। ਰਾਤ ਮੇਰੇ ਖਿਆਲ ਦਸ ਵਜੇ ਤੱਕ ਮੈਂ ਰੈਡੀ ਕੀਤਾ ਸਾਰਾ।
ਹੋਰ ਦਾਦਾ ਜੀ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ,
ਇਹ ਦਾਦਾ ਜੀ ਆ ਸਾਡੇ, ਇਹ ਵੀ ਜਾਣਗੇ ਨਾਲ ਹੀ।
ਮਾਰਦੀ ਕਿਹੜੇ ਕਿਹੜੇ।
ਹਲੇ ਨਵੀਂ ਨਵੀਂ ਕੋਈ ਗੱਲ ਨਹੀਂ ਕਰਦਾ।
ਨਾ ਹਲੇ ਸੰਗਦੇ ਆ।
ਹਾਂ।
ਚਲੋ ਆਪਾਂ ਮਿਲਦੇ ਆ ਜਾ ਕੇ, ਤਿਆਰੀ ਤੁਰੀ ਹੁੰਦੀ ਹੈ ਜੇ ਆਉਂਦੇ ਆ ਕੋਈ ਤੇ ਭੂਆ ਹੁਣੀ ਆਉਂਦੇ ਆ ਤੇ ਫਿਰ ਨਾਲ ਹੀ ਤਿਆਰ ਹੋ ਕੇ ਚੱਲਦੇ ਆ ਆਪਾਂ ਟਰਾਲੀ ਨੂੰ ਤੇ ਉਹ ਵੇਖਦੇ ਆ, ਨਾਲ ਸਮਾਨ ਸਮੂਨ ਰੱਖੀਏ ਜਾ ਕੇ, ਮਿਲਦੇ ਆ।
ਸਾਹਿਲ ਹੋਣਾ ਨੂੰ ਵੀ ਹੁਣੇ ਘੱਲਿਆ ਸੀ ਵਾਲ ਕਟਾਉਣ ਹੈ, ਹੁਣੇ ਘੱਲਿਆ। ਜਾਓ ਪਹੁੰਚੋ, ਰੱਖੋ ਟਰਾਲੀ 'ਚ ਕੰਬਲ ਕੁੰਬਲ ਰੱਖੋ। ਚਲੋ ਮਿਲਦੇ ਆ ਫਿਰ ਤੁਹਾਨੂੰ ਅਸੀਂ, ਤੁਰੀਏ ਪਹਿਲਾਂ। ਸਾਰੇ ਨੀਲੇ ਨੀਲੇ ਆਉਂਦੇ।
ਭੈਣ ਜੀ।
ਹਲੇ ਟਰਾਲੀ ਖਾਲੀ ਆ, ਹਲੇ ਆਉਣਗੇ ਸੰਗਤਾਂ ਆਉਣਗੀਆਂ ਹਲੇ।
ਦੁੱਤੀ ਨੇ ਭੱਜੀ ਫਿਰਨਾ
ਅਰੇ ਬਹੁਤ ਜ਼ਿਆਦਾ ਖਾਲੀ ਹੈ, ਬਾਅਦ 'ਚ ਭਰ ਕੇ ਆਊਗੀ।
ਨਾ
ਹਲੇ ਸਟਾਰਟਿੰਗ ਹੀ ਹੋਈ ਆ।
ਬਾਪੂ ਇਧਰ ਆ ਜਾ ਛਾਵੇਂ।
ਪਾਪਾ ਜੀ ਅੱਗੇ ਰੱਖ, ਅੱਗੇ ਸਾਰੇ ਬੈਗ ਰੱਖਦੇ ਆ ਵੀ ਇੱਕ ਥਾਂ ਤੇ ਸੈੱਟ ਜਿਹਾ ਕਰਿਓ।
ਅੱਗੇ ਰੱਖ ਕੇ
ਗਰਮੀ ਬੜੀ ਹੋ ਗਈ ਹੈ, ਇੱਕ ਆਹ ਧੁੱਪ ਬੜੀ ਲੱਗੀ ਹੋਈ ਆ।
ਸਾਰੇ ਰੱਖ ਦੇ। ਆਹੋ ਹਾਂ ਥੱਲੇ
ਆਪਾਂ ਉੱਥੇ ਬੈਠ ਜਾਣਾ।
ਉਤੋਂ ਆ ਇਹਨਾਂ ਨੇ ਛੱਤ ਪਾਤੀ ਆ, ਵੇਖੋ ਹੁਣ ਬਾਕੀ ਇਹ ਚੱਲਦੀ ਆ ਤੇ ਫਿਰ।
ਕਾਜਲ ਗਲਾਸੀ ਗਲੂਸੀ ਚ ਪਾ ਲੈਣੀ ਬੈਗ ਚੋਂ ਕੱਢ ਕੇ।
ਆ ਮੈਂ ਚੱਲੀ ਆ, ਪਰ ਮੈਂ ਪਹਿਲਾਂ ਗਿਆ।
ਉਹ ਚੱਲੀ ਨਹੀਂ।
ਔਰ
ਆਹੋ ਪਿਆ ਮੁੜ ਕੇ ਥੱਲੇ ਆ ਜਾਣਾ ਕਿ ਨਹੀਂ ਲੱਭਣਾ।
ਚਾਚੀ ਮੈਂ ਗਾੜੀ ਰਖਾ ਲਈਏ।
ਦੇ ਦੇ ਇੱਕ ਗਲਾਸ।
ਆ ਫੜੋ।
ਏਦਾਂ ਏਦਾਂ।
ਮੇਰੇ ਕੋ ਅੱਗੇ ਨੀ ਜਾ।
ਉਹਨਾਂ ਨੇ ਨਹੀਂ ਆਉਣਾ ਚਾਚੀ ਹੁਣ?
ਜਾਣਾ ਨਹੀਂ ਤਾਈ, ਮੈਨੂੰ ਨਾ ਖਵਾਈ।
ਕਹਿੰਦੀ ਜਾਣਾ ਨਹੀਂ।
ਇਹ ਕਾ ਲੈ ਜਾ।
ਸਾਰੇ ਰੱਖ ਦੇ
ਉਹ ਪਿੱਛੇ ਜਿੱਥੇ ਤੇਰੇ ਬਹੁਤ ਥਾਂ ਬਚੀ ਉਹ ਵੜ ਦੇ ਵੜ ਦੇ ਠਾਕਰ।
ਭੂਆ ਜੀ, ਭੂਆ ਜੀ ਕਹਿਣਾ ਚਾਹੋਗੇ ਕੁਛ?
ਹਾਂਜੀ, ਅਸੀਂ ਨਾ ਬਾਬਾ ਜੀ ਦੇ ਚੱਲੇ ਆ Anandpur
ਆ ਵੀ
ਮਹਿੰਦੀ ਲਾ ਲਈ ਆ?
ਸਾਹਿਬ।
ਆ ਵੀ ਰੱਖ ਦੇ ਬੈਗ ਸਾਡਾ ਇਹਦੇ ਤੇ ਰੱਖ ਦੇ।
ਨਾ।
ਮਹਿੰਦੀ ਲਾ ਲਈ ਭੂਆ?
ਨਾ ਮਹਿੰਦੀ ਲੱਗੀ ਨਹੀਂ, ਟਾਈਮ ਨਹੀਂ ਲੱਗਾ।
ਪੀਪੇ ਪਰੇ ਹੋ।
ਭੂਆ ਜੀ ਦੀ ਮਹਿੰਦੀ ਵੀ ਰਹਿ ਗਈ ਵਿੱਚ।
ਉਹ ਮਹਿੰਦੀਆਂ ਵਾਲੇ ਹੀ ਆ ਬਸ।
ਅੱਗੇ ਵਾਲ ਖੁੱਲੇ ਛੱਡੇ ਹੀ ਹੁਣ।
ਗੁਰਸ਼ਾਨ ਕਹਿਣਾ ਚਾਹੂੰਗਾ ਕੁਛ?
ਨਾ ਆਪਣੀ ਫਤਿਹ ਹੀ ਆ।
ਆ ਵੀ ਚੁੱਕੂ।
ਅੱਗੇ ਆਂਦਾ
ਫੜੇ ਸਹੀ
ਆਪਣੀ ਫਤਿਹ ਹੀ ਹੈ।
ਵਲੌਗ ਸਟਾਰਟ ਕਰੋ।
ਆ ਲੈ ਆ ਦੋਵੇਂ ਚੀਜ਼ਾਂ ਪਾ ਲਾ। ਮੁੜ ਕੇ ਉੱਥੇ ਵੇਖਣਾ ਫਿਰ ਰਾਹ ਚ।
ਆਦੇ ਆਦੇ ਗਾੜੀ ਕਰਿਓ ਸੈਲ ਦੇ ਬੜੀ। ਬਹੁਤ ਮਜ਼ਾ ਆਏਗਾ
ਸਾਰਾ ਕੁਝ ਆ
ਇਹ ਬੋਲਦਾ
ਉੱਥੇ ਮੇਲੇ ਮੇ।
ਆ ਵੀ
ਬਹੁਤ ਮਜ਼ਾ ਆਏਗਾ। ਉਧਰ ਵੀ ਬੋਲਦਾ।
ਪਿਆਰੀ ਆ। ਆ ਵੇਖ ਇੱਕੋ ਜਿਹੇ ਕਰਕੇ ਰੱਖ ਦੇ।
ਪਿਆਰੀ ਨਹੀਂ ਆ ਮੈਨੂੰ ਇਦਾਂ ਹੀ ਆ।
ਸਾਰੇ ਰੱਖ ਦੇ।
ਉੱਥੇ ਬੜਾ ਮਜ਼ਾ ਆਉਂਦਾ ਜੇ Anandpur Sahib.
ਮੈਂ ਕਹਿ ਦਿੰਦੀ ਆ ਸਹੀ।
ਚੱਲ ਬਚ ਗਈ ਨਾ ਜਗ੍ਹਾ।
ਆ ਵੇ ਇਹਨਾਂ ਦਾ ਵੀ ਪਿਆ, ਇਹ ਵੀ ਰੱਖ।
ਇਹ ਲੱਖੂਵਾਲ ਤੋਂ ਟਰਾਲੀ ਚੱਲਣੀ ਹੈ ਅਨੰਦਪੁਰ ਤੱਕ ਸਾਹਿਬ ਜਾਊ।
ਬਹਿ ਜਾਂਗੇ ਫਿਰ ਸੈੱਟ।
ਸੰਗਤ ਚੱਲੀ ਆ ਅਨੰਦਪੁਰ ਵਾਲੇ ਡੇਰੇ।
ਲੈ ਲੈ ਜਰਾ ਤਾਂ ਹੋ ਜਾ।
ਡੇਰੇ ਹੀ ਆ ਅਨੰਦਪੁਰ ਦਾ।
ਇਹ ਤੇ ਇੱਕੋ ਥਾਂ ਬਹਿ ਜਾ ਇੱਥੇ।
ਮੈਂ ਕਿਆ
ਥੱਲੇ ਵੜ ਕੇ ਆਈਦਾ।
ਬਹਿ ਜਾ ਬਹਿ ਜਾ।
ਮੈਂ ਦੀਦੀ ਲਾਗੇ
ਆ ਭਾਜੀ ਇਹ ਮੇਰਾ ਬੈਗ ਨਹੀਂ ਰੱਖ ਰਿਹਾ ਇੱਥੇ।
ਆ
ਤੂੰ ਇੱਥੇ ਬਹਿ ਗਿਆ ਗੰਦਿਆ, ਮੇਰਾ ਹੱਥ ਦੇਤਾ ਹੀ।
ਸਾਹਿਲ ਬਣੀ ਬੜੇ
ਕਿੰਨਾ ਤੁਹਾਨੂੰ
ਆਉਣ ਦੋ।
ਹੋਰ ਕੋਈ ਹੈ ਨਹੀਂ।
ਆਉਂਦਾ ਆਉਂਦਾ।
ਇੱਕ ਮਿੰਟ, ਇੱਕ ਇੱਕ ਹੱਥ ਦੂਜਾ ਇਹ ਚੱਲ।
ਤਾਂ ਖੜਾ ਬੜੇ। ਫੜੇ ਫੜੇ ਮੈਂ ਤਾਂ ਕੋਈ ਨਹੀਂ।
ਕੀ ਹੈ ਨਾ।
ਉਹ ਚੜਿਆ ਨੀ।
ਧਿਆਨ ਨਾਲ। ਇਹ ਸਾਈਡ ਘੁਮਾ ਲੈ, ਇੱਥੇ ਬਹਿ ਜਾ, ਇੱਥੇ ਬਹਿ ਕੇ ਐਨ ਵਾਲੀ ਸਾਈਡ ਨੂੰ
ਆ ਫੋਨ ਫੜ, ਗੱਲ ਫੋਨ ਫੜ।
ਬਹਿ ਜਾ, ਬਹਿ ਜਾ, ਬਹਿ ਜਾ। ਹਾਂ ਹਾਂ ਹਾਂ, ਇੱਥੇ ਚਲੋ ਜੀ, ਚੱਲ ਲੱਗ ਬਸ।
ਚੱਲ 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 ਚੱਲ, ਪਿੱਛੇ ਨੂੰ ਹੋ ਜਾ ਹੁਣ।
ਪ੍ਰਿੰਸ ਇੱਥੇ ਆ ਜਾ।
ਵਾਹ, ਆ ਇੱਥੇ ਆ ਜਾ, ਪਹੁੰਚ।
ਬੂਟ ਭਾਵੇਂ ਲਾ ਕੇ ਰੱਖ ਲੈ।
ਮੁੜ ਕੇ ਡਿੱਗਣ ਦਾ ਨੀ ਪਤਾ ਪੁੱਤ, ਆ ਜਾ ਤੂੰ ਇੱਥੇ ਹੀ।
ਨਹੀਂ ਕੋਈ ਨਹੀਂ, ਓਦਾਂ ਤਾਂ ਉੱਥੇ ਮੁੜ ਕੇ
ਆਏ ਨੀ ਮੈਂ ਨਾਨਾ ਕਹਿੰਦਾ ਚਾਚੀ ਕਾਨੂੰ। ਆਏ ਆਏ ਨੀ ਆਉਂਦੀ ਭਾਬੂ।
ਯਾਰ ਗਰਮੀ ਲੱਗਣ ਦੀ ਆ। ਆ ਵੀ ਜਾਲੀਆਂ ਲੱਗੀਆਂ ਤੁਸੀਂ ਤੇ ਫਿਰ ਵੀ
ਉਹ ਪੱਖਾ ਛੱਡ, ਏਸੀ ਛੱਡ ਲਾ।
ਤੇ ਸੁੱਤੀ ਜਾਣਾ
ਤਪਾ ਕੇ ਆਉਣਾ, ਬੱਜਰੀ ਬੜੀ ਹੁੰਦੀ ਰਾਹ ਚ।
ਹੈ।
ਹਾਂ, ਇੱਥੇ ਭਾਵੇਂ ਮੇਰਾ ਲੱਗਾ ਜਾ।
ਹੱਦ ਜਾ ਜਾ, ਉਹ ਲੰਮੇ ਪਈ ਜਾਂਦੀ ਉਹਦੇ।
ਬਹਿ ਜਾ ਚੁੱਪ ਆ। ਤੂੰ ਆ ਕਿੱਧਰ ਲੈ ਆਇਆ ਦਮਾਲੇ ਦੂਲੇ ਜੇ?
ਏ ਬੱਬਾ, ਅਭੀ ਆ ਤੇਰਾ
ਅਭੀ ਹਾਂਜੀ ਵੀ ਸੰਗਤੋਂ ਤਿਆਰੀ ਆ।
ਇਹਨਾਂ।
ਇਹ ਮਾਰੀ ਜਾਂਦਾ ਹੀ ਡੰਡਾ।
ਹਾਂਜੀ ਹਾਂਜੀ।
ਉਹਨਾਂ ਦੇ ਟੰਗੋ ਰੱਸੀਆਂ ਤੇ ਏਦਾਂ ਲਮਕਾਓ।
ਹਾਏ ਆਪਾਂ ਟਾਈਮ ਨਾਲ ਬਹਿ ਗਏ, ਮੈਨੂੰ ਲੱਗਦਾ ਆਪਾਂ ਜਾਣ ਤੋਂ ਪਹਿਲਾਂ ਬੇਹੋਸ਼ ਹੋ ਜਾਣਾ ਇੱਥੇ। ਉਹਨਾਂ ਨੇ ਤਾਂ ਦਿਖਣੇ ਨਹੀਂ ਆਪਾਂ ਬੈਠੇ।
ਸਤਿ ਸ੍ਰੀ ਅਕਾਲ।
ਆਈ ਨੀ ਬਾਪੂ ਮੱਥਾ ਟੇਕਣ ਡਿਆ ਵੇ ਆਓ।
ਤੁਰਪੀ ਟਰਾਲੀ ਹੁਣ, ਗਰਮੀ ਬੜੀ ਲੱਗਣ ਦੀ, ਪਰ ਚੱਲੇ ਚੱਲ ਪਏ ਹੁਣ। ਵੇਖੋ ਹੁਣ ਗਾੜੀ ਗਾੜੀ ਬਾਪੂ ਕਿੱਦਾਂ ਹੁੰਦਾ।
ਸਾਹਿਲ ਹੋਣੀ ਪੀਣ ਦੇ ਆ ਚਾਹ, ਚਾਹ ਦੇ ਦੀਵਾਨੇ ਆ ਗਏ
ਪੀਣੀ ਹੈ ਚਾਹ?
ਹੈਂ।
ਪੀਣੀ
ਨਹੀਂ, ਮੇਰਾ ਮਨ ਨਹੀਂ ਹੈਗਾ।
ਪਾ ਦੇਣੀ ਹੈ ਮੰਮੀ ਨੇ ਨਾ।
ਮੰਮੀ ਹੋਣੀ ਦਿੱਤੀ ਸਾਡਾ ਉਹ ਇੱਥੇ ਜੇ ਸਾਈਂ। ਆਪਾਂ ਚੁੰਨੀ ਤੇ ਲਈ ਨਹੀਂ, ਆਪਾਂ ਹੁਣ ਮਤਲਬ ਪਰਨਾ ਲੈ ਲਿਆ ਬਾਬੇ ਦਾ, ਕਿਉਂਕਿ ਚੁੰਨੀ ਬਹੁਤ ਤਿਲਕਦੀ ਆ, ਚੁੰਨੀ ਮੈਨੂੰ ਚੁੱਭਦੀ ਬੜੀ ਆ, ਤਾਂ ਕਰਕੇ ਹੁਣ ਆਪਾਂ ਦੇਖਦੇ ਆ। ਆ ਗਏ ਸਾਰੇ ਵੈਸੇ? ਚਲੋ ਚਲੋ, ਹੁਣ ਆਪਾਂ ਪਹੁੰਚੇ ਆਪਣੀ ਜਗ੍ਹਾ ਤੇ।
ਜਗ੍ਹਾ ਤੇ ਪਹੁੰਚ ਕੇ
ਹਾਂਜੀ, ਗੁਰਦੁਆਰੇ ਆ ਗਏ ਆ, ਲੰਗਰ ਛਕਣ ਲੱਗੇ ਆ। ਚਾਹ ਚੂਹ ਪੀਣ ਤੇ ਨਾਲੇ ਥੱਕ ਗਏ ਆ, ਰੈਸਟ ਕਰਦੇ ਨਾਲੇ ਲੱਤਾਂ ਲੁੱਤਾਂ।
ਵਾਸ਼ਰੂਮ ਅੰਦਰ, ਲੰਗਰ ਹਾਲ ਦੇ ਪਿਛਲੇ ਪਾਸੇ ਹਨ ਜੀ। ਛੋਟੇ ਬੱਚਿਆਂ ਵਾਸਤੇ ਵੀ ਦੁੱਧ ਲੈ ਲਓ ਸੇਵਾਦਾਰਾਂ ਨੂੰ ਦੱਸ ਕੇ ਜੀ। ਚਾਹ ਪਕੌੜਿਆਂ ਦੇ ਲੰਗਰ ਛਕਣ ਵਾਸਤੇ ਬੇਨਤੀ ਹੈ ਜੀ, ਆਓ।
ਆਹ ਚੱਲਦੇ ਆ, ਵੇਖੋ ਚਾਹ ਪਾਣੀ ਪੀਂਦੇ ਆ, ਇਹ ਪਕਿਆ ਲੰਗਰ
ਗੁਰੂ ਘਰ ਦਾ ਲੰਗਰ ਛਕੋ ਜੀ।
ਹੈ। ਜੁੱਤੀ ਆ ਗਈ ਪੈਰਾਂ ਤੋਂ।
ਹੁਣ ਹਲੇ ਕਾਫੀ ਦੂਰ ਆ, ਮਤਲਬ ਕਾਫੀ ਪਿਆ ਹਲੇ, ਤੇ ਹੁਣ ਅਸੀਂ
ਹਾਂਜੀ, Anandpur Sahib ਪਹੁੰਚ ਚੁੱਕੇ ਆ ਤੇ ਟਰਾਲੀ ਲਾਤੀ ਇਹਨਾਂ ਨੇ ਸਾਈਡ ਤੇ, ਤੇ ਹੁਣ ਸਾਰੇ ਜਣੇ ਉਤਰ ਗਏ ਤੇ ਦਰਬਾਰ ਸਾਹਿਬ ਵੱਲ ਜਾਂਦੇ ਆ।
ਦੂਰ ਲਾਤੀ ਹੈ,
ਤੇ ਥੋੜੀ ਜ਼ਿਆਦਾ ਦੂਰ ਲਾਤੀ ਇਹਨਾਂ ਨੇ ਕਿ ਮਤਲਬ ਹੁਣ ਤੁਰ ਕੇ ਜਾਣਾ ਪੈਂਦਾ ਵਾਪਸ। ਜਗ੍ਹਾ ਜੁਗਾ ਦਾ ਕਰਕੇ ਵੀ ਇੱਥੇ ਹੁਣ ਜਗ੍ਹਾ ਨਹੀਂ ਮਿਲਦੀ ਪਈ ਇਹਨਾਂ ਨੇ ਕਿ ਜ਼ਿਆਦਾ ਦੂਰ ਲਾਤੀ ਇਹਨਾਂ ਨੇ ਤੇ ਰਸ਼ ਕਾਫੀ ਪਿਆ ਹੋਇਆ ਇੱਥੇ।
ਭੀੜ ਜ਼ਿਆਦੀ ਆ,
ਦੇਖੋ, ਸੰਗਤ ਬਹੁਤ ਜ਼ਿਆਦਾ ਆਉਂਦੀ, ਦੂਰਾਂ ਦੂਰਾਂ ਤੋਂ ਆਉਂਦੀ ਹੈ। ਹੁਣ ਦਰਬਾਰ ਸਾਹਿਬ ਵੱਲ ਜਾਂਦੇ ਪਏ ਆ, ਆ ਗਏ ਆਪਣੇ ਨਾਲ ਦੇ ਸਾਰੇ। ਥੱਕ ਗਏ ਆ ਪੂਰਾ, ਕੋਈ ਜਗ੍ਹਾ ਨਹੀਂ ਮਿਲੀ ਅੱਜ ਤੇ ਲੱਤਾਂ ਲੁੱਤਾਂ ਸਿੱਧੀਆਂ ਨਹੀਂ ਕੀਤੀਆਂ ਗਈਆਂ ਏਦਾਂ। ਹਾਂਜੀ ਜੀ, ਦਰਬਾਰ ਸਾਹਿਬ ਜਾਂਦੇ ਆ, ਮੱਥਾ ਟੇਕਣ ਚੱਲੇ ਆ। ਮਸਾਂ ਨਿਕਲ ਗਏ ਭੀੜ ਭੂੜ ਚੋਂ, ਬਹੁਤ ਰਸ਼ ਪਿਆ ਹੀ ਆ। ਵਿੱਚ ਵੱਜਦੇ ਵਜਾਉਂਦੇ ਆ ਗਏ ਆ। ਆਹ ਚੈੱਕ ਕਰੋ, ਬਹੁਤ ਵਧੀਆ ਸਜਾਵਟ ਕੀਤੀ ਹੋਈ ਆ।
ਚੜਿਆ ਨੀ ਜਾਂਦਾ। ਗੱਡੀ 'ਚ ਪਹਿਲਾਂ ਥੱਕ ਗਿਆ, ਹੁਣ ਮੈਂ ਕੋ ਚੜਿਆ ਹੁੰਦਾ, ਚੜਿਆ ਨੀ ਜਾਂਦਾ। ਠੀਕ ਆ,
ਜ਼ੋਰ ਹੀ ਬੜਾ ਲੱਗਣ ਡਿਆ ਤਾਂ ਨੂੰ ਚੜਨ ਦੇ, ਥੱਕ ਹੀ ਇੰਨਾ ਗਏ ਆ। ਸੰਗਤਾਂ ਦੇਖੋ ਕਿੱਦਾਂ ਆਉਂਦੀਆਂ ਨੇ, ਚੈੱਕ ਕਰੋ। ਆਹ ਪੰਘੂੜੇ ਲੱਗੇ ਹੋਏ ਆ।
ਬਹੁਤ ਸਜਾਇਆ ਨਾ। ਹਾਏ, ਜਿਆਦੀ ਵੀਡੀਓ ਤਾਂ ਨੀ ਬਣਦੀ ਕਿ ਭੀੜ ਬਹੁਤ ਜ਼ਿਆਦਾ।
ਭੀੜ ਦਾ ਕਰਕੇ ਨਹੀਂ ਵੀਡੀਓ ਦਈ ਬਣ ਵੀ ਚੱਲ ਬਣਾ ਲਈਏ। ਹੁਣ ਵੀ ਚੱਲ ਤੁਰੇ ਜਾਂਦੇ ਆ, ਸੋਚਿਆ ਚੱਲ ਬਣਾ ਲੈਂਦੇ ਆ। ਉਹ ਬਣਨ ਤਾਂ ਨਹੀਂ ਦਈ ਵੀ ਅੱਗੇ ਉਧਰ ਵੀ ਜਗ੍ਹਾ ਬਹੁਤ ਘੱਟ ਸੀ ਤੇ ਬੈਠੇ ਬਿਠਾਉਂਦੇ ਏਦਾਂ ਹੀ ਔਖਾ ਜਿਹਾ ਵੀ ਥੋੜਾ ਜਿਹਾ ਚੱਲ ਜਾ ਬਹਿ ਜਾਈਏ ਕਿਤੇ, ਵੀਡੀਓ ਬਣਾ ਲਈਏ। ਕਿੰਨੀ ਵਾਰੀ ਸੋਚਿਆ ਬਣਾ ਲਈਏ ਪਰ ਮੌਕਾ ਨਹੀਂ ਮਿਲਿਆ, ਬੈਠੇ ਬੜੇ ਔਖੇ ਜਿਹੇ। ਆ ਹੁਣ ਨਿਕਲ ਕੇ ਆਏ, ਹੁਣ ਸੋਚਿਆ ਚੱਲ ਬਣਾਉਂਦੇ ਆ, ਇੱਥੇ ਥੋੜਾ ਟਾਈਮ ਮਿਲਿਆ ਤੇ ਜਿੱਦਾਂ ਟਾਈਮ ਮਿਲਦਾ ਗਿਆ ਨਾਲ ਹੀ ਵੀਡੀਓ ਬਣਾਉਂਦੇ ਜਾਣਾ।
ਡੈਡੀ ਬੰਦ ਹੋ ਪਟਕੀ ਜੀ, ਪਟਕੀ ਬੰਦ ਹੋਈ।
ਹੈਂ ਕਰਕੇ ਹੁਣ ਰਾਤੋਂ ਰਾਤ ਹੀ ਟੇਕਣ ਦੇ ਸਾਰੇ ਜਣੇ, ਦਿਨ ਨੂੰ ਫਿਰ ਜ਼ਿਆਦਾ ਰਸ਼ ਹੋ ਜਾਂਦਾ, ਇਸ ਕਰਕੇ ਹੁਣ ਲੋਕੀ ਸੁੱਤੇ ਸੱਤੇ ਆ, ਹੁਣ ਰਾਤ ਹੀ ਮੱਥਾ ਟੇਕਣ ਦੇ ਆ।
ਦਿਨੇ ਹੋਰ ਪਾਸੇ ਜਾਣਾ ਕੰਨ ਸਵਖਤੇ ਤੁਰ ਪਏ, ਧੀਆਂ ਨਾਨਕੇ ਦਰਸ਼ਨ ਕਰਨੇ।
ਹੁਣ ਟੇਕਣ ਦਾ ਮੱਥਾ ਚਲੋ ਇਹ ਫਾਇਦਾ ਵਾ ਕਿ ਚਲੋ ਜੇ ਸਵੇਰੇ ਇਹਨਾਂ ਦਾ ਪਤਾ ਨਹੀਂ ਆ ਕਿ ਕਿਹੜੇ ਵੇਲੇ ਤੁਰ ਪੈਣ ਤੇ ਉਹ ਫੇਰ ਮੱਥਾ ਟੇਕਣਾ ਰਹਿ ਜਾਣਾ ਏਦਾਂ ਹੀ। ਐਡੀ ਦੂਰ ਆਏ ਆ, ਮੱਥਾ ਟੇਕਣ ਹੀ ਜਾਣਾ, ਫੇਰ ਏਦਾਂ ਜਾਣਾ ਪੈਣਗੇ ਤੇ।
ਆਹ ਕਿੰਨਾ ਸੋਹਣਾ ਲੱਗਣ ਡਿਆ ਪਾਣੀ। ਇਹ ਜਿਹਨੂੰ ਨਹੀਂ ਵੀ ਜਾਣਦੀ ਉਹਨੂੰ ਵੀ ਆਵਾਜ਼ਾਂ ਦਿੰਦੀ ਹੈ। ਸਾਨੂੰ ਉਹਨਾਂ ਨੂੰ ਨੀ ਪਤਾ ਉਹ ਕੌਣ ਵਾ ਤੇ ਜਿੰਨਾਂ ਨੂੰ ਇਹ ਆਪਣੇ ਆਪ ਸਾਰਿਆਂ ਨੂੰ ਬੁਲਾਉਂਦੀ ਹੈ।
ਸਾਰਿਆਂ ਨੂੰ ਬੁਲਾ ਕੇ ਆਈ ਉਧਰ।
ਉਹੀ ਮੈਂ ਕਿਹਾ, ਸਾਨੂੰ ਪਤਾ ਨੀ ਉਹ ਕੌਣ ਕੌਣ ਵਾ ਤੇ ਸਾਰਿਆਂ ਨੂੰ ਬੁਲਾਉਂਦੀ ਹੈ।
ਉਹ ਉਹ ਸਪੀਕਰ 'ਚ ਆ ਚੱਲਣ ਦੇ ਨਾ, ਆ ਸ਼ਬਦ ਚੱਲਣ ਦੇ ਨਾ ਸਪੀਕਰ 'ਚ, ਇਹਦੇ ਕੋਲ ਹੋ ਕੇ ਨੱਚਣ ਡਿਆ ਵੀ।
ਸੁਣੇ ਦਿੱਤੇ, ਇਹ ਬੜੀ ਤੇਜ਼ ਜੇ ਗੱਡੀ 'ਚ ਟਿਕਣ ਨਹੀਂ ਡਈ ਤੇ ਹੁਣ ਉਹਨੂੰ ਬਸ ਉਹ ਚਾਹੁੰਦੀ ਸੀ ਕਿ ਇੱਕ ਵਾਰੀ ਮੈਨੂੰ ਥੱਲੇ ਤਾਰਨ ਤੇ ਮੈਂ ਆਪਣੀ ਮਸਤੀ ਨਾਲ ਖੇਡਾਂ। ਤੁਹਾਨੂੰ ਪਤਾ ਗੱਡੀ 'ਚ ਤੇ ਜਗ੍ਹਾ ਨਹੀਂ ਇੰਨੀ, ਤੇ ਹੁਣ ਆਪਣੀ ਮਸਤੀ ਨਾਲ ਖੇਡਣ ਦੀ ਜੇ। ਪਤਾ ਨੀ ਬੰਨਿਆ ਵਾ ਸ਼ਾਇਦ ਕਿਸੇ ਦੇ ਨਾਲ, ਬੜਾ ਵੱਡਾ ਜੇ। ਹੁਣ ਸਾਰੇ ਜਣੇ ਮੱਥਾ ਟੇਕ ਕੇ ਵਾਪਸ ਜਾਂਦੇ ਪਏ। ਇੱਧਰੋਂ ਦਰਵਾਜ਼ੇ ਬੰਦ ਹੋ ਚੁੱਕੇ ਸੀ ਤੇ ਇਸ ਕਰਕੇ ਲੋਕ ਸਾਰੇ ਮਤਲਬ ਜਿੰਨੀ ਸੰਗਤ ਉਹਨਾਂ ਨੇ ਬਾਹਰੋਂ ਹੀ ਮੱਥਾ ਟੇਕਿਆ ਦਰਵਾਜ਼ੇ ਲਾਗੋਂ। ਤੇ ਇੱਧਰਲੀ ਸਾਈਡ ਤੇ ਬਹੁਤ ਜ਼ਿਆਦਾ ਭੀੜ ਸੀ ਤੇ ਹੁਣ ਸਾਰੇ ਜਣੇ ਵਾਪਸ ਜਾਣ ਦੇ। ਚੱਪਲ ਲੈਣੀ। ਹੁਣ ਵੇਖੋ ਕਿੱਧਰ ਨੂੰ ਜਾਂਦੇ, ਇੰਨਾ ਤਾਂ ਪਤਾ ਨਹੀਂ ਤੇ ਹੁਣ ਵੇਖਦੇ ਆ ਕੀ ਕਰਦੇ ਆ। ਚਾਚਾ ਹੁਣੀ ਤੇ ਅੱਗੇ ਆਖਣ ਦੇ, ਆਂਦੇ ਸੌਣ ਆਏ ਇੱਥੇ, ਆਂਦਾ ਸੌਣ ਆਏ, ਮੱਥਾ ਟੇਕ ਕੇ ਘੁੰਮੋ ਫਿਰੋਗੇ।
ਹੈਂ? ਆਹੋ।
ਆਂਦਾ ਘਰੇ ਵੀ ਤੇ ਸੌਂਦੇ ਹੀ ਜੇ ਕਈ, ਕਿਉਂਕਿ ਸੌਣ ਦੀਆਂ ਤਿਆਰੀਆਂ ਕਰੀ ਬ- ਬੈਠੇ ਆ। ਨਿਆਣਾ ਕਿੰਨਾ ਸੋਹਣਾ ਲੱਗਣ ਡਿਆ, ਉਹਨੇ ਦ- ਛੋਟਾ ਜਿਹਾ ਦਮਾਲਾ।
ਵੀਰੇ ਮੇਰੇ
ਇੱਥੇ ਘੁਮਾਇਆ ਇਹਨਾਂ ਨੂੰ ਬੜਾ ਵਧੀਆ ਹੀ। ਉਹ ਦੇਖੋ ਮਾਤਾ ਨੈਣਾ ਦੇਵੀ ਦਾ ਮੰਦਿਰ, ਸ਼ਾਇਦ ਦਿਖਦਾ ਹੋਣਾ ਤੁਹਾਨੂੰ। ਇਹ ਹੈਗਾ ਮਾਤਾ ਨੈਣਾ ਦੇਵੀ ਦਾ ਮੰਦਿਰ।
ਸਮਸਤ ਉਪਰਾਧੀ ਸਮਸਤ ਧਾਮੰ ਤੇਰਾ ਜੋਰ ਚਾਦਰੀ
ਕਿੱਧਰ ਗਏ ਦੋਵੇਂ ਜਣੇ?
ਉਹ ਦੂਰਾਂ ਹੋ ਗਏ ਦੋਵੇਂ ਜਣੇ, ਮੈਂ ਇੱਧਰ ਵੇਖੀ ਜਾਂਦੀ ਉਹਨਾਂ ਨੂੰ।
ਭੁਜੰਗ ਪ੍ਰਿਆਤ ਛੰਦ ਅਗਾਧੀ ਅਬਾਧੀ ਅਨੰਦੀ ਸਰੂਪੇ ਨਮੋ ਸਰਬ ਮਾਨੇ ਸਮਸਤੇ ਨਿਧਾਨੇ।
ਹਾਏ, ਉਧਰ ਦੇਖੋ ਜਗ੍ਹਾ ਕਿੰਨੀ ਵਧੀਆ ਈ। ਤੁਸੀਂ ਇੱਧਰ ਚੈੱਕ ਕਰੋ ਯਾਰ, ਬਹੁਤ ਵਧੀਆ ਜਗ੍ਹਾ ਆ।
ਨਮਸਤਵੰ ਨਿਰਨਾਥੇ ਨਮਸਤਵੰ ਪ੍ਰਮਾਥੇ ਨਮਸਤਵੰ ਗੰਜੇ ਨਮਸਤਵੰ ਭੰਜੇ ਨਮਸਤਵੰ ਅਕਾਲੇ ਨਮਸਤਵੰ ਪਾਲੇ ਨਮੋ ਸਰਬ ਦੇਸੇ ਨਮੋ ਸਰਬ ਭੇਸੇ ਨਮੋ ਰਾਜ ਰਾਜੇ ਨਮੋ ਤਾਜ ਸਾਜੇ ਨਮੋ ਸਾਹ ਸਾਹੇ ਨਮੋ ਮਾਹ ਮਾਹੇ ਨਮੋ ਗੀਤ ਗੀਤੇ ਨਮੋ ਪ੍ਰੀਤ ਪ੍ਰੀਤ।
ਜੈ ਬਾਬਾ ਬਹੁਤ ਜ਼ਿਆਦਾ ਸਜਾਇਆ ਹੋਇਆ। ਬਾਕੀ ਆਪਾਂ ਤੁਹਾਨੂੰ ਅੱਗੇ ਜਾ ਕੇ ਮਿਲਦੇ ਆਂ। ਗਈ ਸੀ ਮੈਂ, ਚਲੋ ਮੱਥਾ ਟੇਕ ਆਈਏ, ਫਿਰ ਆਪਾਂ ਮਿਲਦੇ ਤੁਹਾਨੂੰ ਅੱਗੇ। ਵਲੋਗ ਦੇ ਨਾਲ ਏਦਾਂ ਬਣੇ ਰਹੋ। ਆਜੋ ਜੀ।
ਕੰਚਨ ਕੋਟ ਅਪਾਰ ਹਾਰ ਤੇ ਲੇਖਾ ਮੰਗਿਆ ਕਿਸੈ ਦੇ ਜਾਤ ਨਾ ਜਾਏ।
ਵੀਹ ਵੀਹ ਦੀ ਸੇਲ ਹੀ, ਵੀਹ ਵੀਹ ਕੀ ਸੇਲ ਵਾ, ਵੀਹ ਵੀਹ ਦੀ ਸੇਲ। ਆਹ ਵੇਖ ਲਓ, ਦੁਕਾਨਾਂ ਚੈੱਕ ਕਰੋ ਜੀ, ਦੁਕਾਨਾਂ ਚੈੱਕ ਕਰੋ ਜੀ।
ਆ ਕਿੰਨੇ
ਪੁੱਛ ਲਓ। ਬਾਜ਼ਾਰ ਭਰੇ ਪਏ ਜੇ।
ਕਿਨਾਰੀਆਂ ਥੋੜੀ ਹੋਈਆਂ ਸੌ ਤਰੋਂਕਿਆ
ਚਾਚਾ ਵੀ ਮੈਨੂੰ ਗੱਪ ਮਾਰਦਾ ਫਿਰ। ਤੈਨੂੰ ਜੀ ਕਰਦਾ ਵੀ ਲੈ ਦੀ ਆ ਵੀ ਲੈ ਦੀ ਆ, ਪਰ ਇਹਨੂੰ ਖੇਡਣਾ ਨਹੀਂ ਆਉਂਦਾ ਕਿਸੇ ਦੇ ਨਾਲ।
ਉਹ ਹੀ ਗਲੀ ਉਹ
ਹਲੇ ਤਾਂ ਮੈਂ ਦਿਖਾਉਣ ਡਈ ਆਂ। ਬੋਲਣ ਤੇ ਮੈਂ ਕਦੋਂ ਦੀ ਡਈ ਆਂ।
ਆ ਕਰੋ ਜੀ ਚੈੱਕ, ਦੀਪੂ ਨਾਲ ਹੀ ਖੇਡਾਂ ਵਾਲੀਆਂ ਨੇ, ਬਾਜੀਆਂ ਨਾਲੀਆਂ ਨੇ।
ਮੌਸਮ ਠੰਡਾ ਹੋ ਗਿਆ।
ਅੰਮ੍ਰਿਤਸਰ ਅੰਮ੍ਰਿਤਸਰ। ਆ ਚੈੱਕ ਕਰੋ, ਪਾਣੀ ਤਰੋਂਕਿਆ ਇਹਨਾਂ ਨੇ, ਉਹਦਾ ਕਰਕੇ ਥੋੜਾ ਜਿਹਾ ਗਿੱਲਾ ਗਿੱਲਾ ਬੜਾ ਹੋਇਆ ਸੀ ਚਿੱਕੜ ਜਿਹਾ।
ਬਾਕੀ ਤੁਹਾਨੂੰ ਅੱਗੇ ਜਿੱਥੇ ਮੱਥਾ ਟੇਕਣ ਜਾਣਾ ਉੱਥੋਂ ਦਿਖਾਵਾਂਗੇ।
ਨਾ ਇੱਥੇ ਅੱਗੇ ਵੀ ਘੁੰਮ ਕੇ ਆਏ। ਕਿਉਂ ਨਹੀਂ?
ਨਹੀਂ।
ਇਹ ਕਿਹੜੀ ਜਗ੍ਹਾ ਵਾ?
ਇਹ ਬਾਬੇ ਬੁੱਢਣ ਸ਼ਾਹ।
ਬਾਬਾ ਬੁੱਢਨ ਸ਼ਾਹ।
ਸਾਹ ਲੈਂਦਾ ਮੈਂ ਨਹੀਂ ਹੋਣਾ।
ਬਾਬਾ ਬੁੱਢਨ ਸ਼ਾਹ ਜੀ ਦੀ ਜਗ੍ਹਾ।
ਵੀ ਰਵੇ ਚੜਾਈ ਨਹੀਂ ਚੜੀ ਜਾਣੀ।
ਉਹ ਵੀ ਉਤਰਨ ਲੱਗੇ ਉਹਦੇ।
ਐਵੇਂ ਕਰੀ ਜਾਂਦੇ ਤਾਂ
ਇਹ ਚੱਲੇ ਹੁਣ ਆਪਾਂ ਬਾਬਾ ਬੁੱਢਨ ਸ਼ਾਹ ਦੀ ਜਗ੍ਹਾ ਤੇ ਮੱਥਾ ਟੇਕਣ। ਮੇਰਾ ਬੀਪਾ ਉਦੋਂ ਉੱਠ ਜਾਂਦਾ ਜਦੋਂ ਇਹਨੂੰ ਫੜਾਈਦਾ ਵਾ, ਤੁਰਨ ਲੱਗੀ ਹੈ।
ਹੋ ਗਿਆ ਬਹੁਤਾ ਟੱਬਰ ਦਾ ਚੇਤਾ ਭੁੱਲ ਜਾਂਦਾ ਵਾ। ਚੱਲ ਮੈਂ ਜਾ ਜਾ।
ਬੀਪੀ ਸਾਡੀ ਦਲੂੰਡੀ ਵੇਖੋ ਅੱਜ ਕਿੱਦਾਂ ਦੀ ਹੋਈ। ਇਹ ਹੈਗੇ ਸਾਡੇ ਪਿੰਡ ਦੇ ਸਰਪੰਚ। ਇਹਨਾਂ ਦੀ ਸੁੱਖਣਾ ਸੀ ਉਦੋਂ ਅਨੰਦਪੁਰ ਖੜਨੀ ਹੈ ਗੱਡੀ ਤੇ ਜਿੱਤ ਗਏ, ਤੇ ਇਹ ਹੁਣ ਮਤਲਬ ਜਿੱਤ ਕੇ ਸਰਪੰਚ ਬਣ ਗਏ ਪਿੰਡ ਦੇ, ਤੇ ਤਾਂ ਹੁਣ ਇਹ ਢੋਲ ਵਜਾਉਣ ਡੇ ਇਹਨਾਂ ਦਾ। ਪਹਿਲਾਂ ਮੈਂਬਰ ਸੀ ਤੇ ਹੁਣ ਐਤਕੀ ਸਰਪੰਚ ਬਣੇ।
ਹਾਂ ਜੀ ਨਹੀਂ ਚਲੀ।
ਬਹੁਤ ਜ਼ਿਆਦਾ ਚੜਾਈ, ਬਹੁਤ ਜ਼ਿਆਦਾ ਦੂਰ ਜਗ੍ਹਾ। ਹੁਣ ਫੇਰ ਪਹੁੰਚਦੇ ਪਏ ਆ ਟਰਾਲੀਆਂ 'ਚ, ਤੇ ਅੱਧੀ ਸੰਗਤ ਦਾ ਸਾਨੂੰ ਪਤਾ ਨਹੀਂ ਕਿੱਥੇ ਪਹੁੰਚ ਗਈ ਆ, ਕਿਤੇ ਪਹੁੰਚ ਗਿਆ ਹੀ ਲੱਗਦਾ ਉਹ ਮੈਨੂੰ। ਅੱਧੀ ਸੰਗਤ ਪਤਾ ਨਹੀਂ ਹੁਣ ਕਿੱਧਰ ਨੂੰ ਚਲ ਗਈ ਮੱਥਾ ਟੇਕਣ, ਅੱਗੇ ਜਗ੍ਹਾ ਤੇ ਵੀ ਜਾਣਾ ਸੀ, ਉੱਧਰ ਨੂੰ ਚਲ ਗਏ। ਅੱਡ ਉੱਡ ਹੋ ਗਏ, ਇਸ ਕਰਕੇ ਹੁਣ ਹਾਂ ਹੀ ਵਾਪਸ ਆ ਗਏ, ਕਿਉਂਕਿ ਪਤਾ ਨਹੀਂ ਸੀ ਵੀ ਕੋਈ ਗਿਆ ਵੀ ਇੱਧਰ ਨੂੰ ਕਿ ਨਹੀਂ, ਅਸੀਂ ਇਕੱਲੇ ਨਾ ਚੱਲ ਜੀਏ।
ਹੈਗਾ ਫੁਲਕਾ? ਹਾਂਜੀ।
ਸ਼ੈਲੀ ਇਹ ਗਏ ਨਹੀਂ, ਥਕਾਵਟ ਹੋ ਗਈ ਇਹਨਾਂ ਨੂੰ, ਤੇ ਆਂਦੇ ਨਹੀਂ ਜਾਣਾ, ਤੇ ਸਾਬੂ ਭਾਜੀ ਕੋ ਵੈਸੇ ਨਹੀਂ ਜਾਇਆ ਜਾਣਾ, ਚੜਿਆ ਨਹੀਂ ਜਾਣਾ ਇੰਨਾ, ਉਹਨਾਂ ਕਰਕੇ ਫਿਰ ਇਹ ਵੀ ਨਹੀਂ ਗਏ, ਤਾਂ ਤਾਂ ਆ ਗਏ ਜੇ ਵਾਪਸ।
ਓਏ ਆਪਾਂ ਉੱਧਰ ਗਏ ਜਿੱਥੇ ਜਾਤੀਆਂ ਬੱਕਰੀਆਂ ਹੁੰਦੀਆਂ ਵਾ। ਜਾਏ ਤੀ ਮੈਨੂੰ ਕਿਹੜਾ ਪਤਾ ਮੈਂ
ਚਲੋ ਫਿਰ
ਤੂੰ ਕਿਹੜਾ ਕਿਰਾਏ ਤੇ ਲੈ ਕੇ ਆਈ? ਆਪ ਲਈ ਆ।
ਨਾ ਭਾਈ ਨੇ
ਬੀਬੀ, ਤੂੰ ਕਿਹੜਾ ਲੀੜੇ ਕਿਰਾਏ
ਭਾਈ ਦੇ ਭਾਜੀ ਸਮਾਪਤੀ ਕਰ ਦੋ। ਆਈ ਪੂਜਾ ਕੇ ਕੀ ਹੋਇਆ?
ਹਾਏ, ਹੁਣ ਦਿਖਣ ਨਹੀਂ ਡਿਆ।
ਉਹ ਖੋਤਿਆਂ ਦੀ ਅੱਖਾਂ 'ਚ ਪਾ ਗਿਆ ਡੰਗਰ ਜਿਹਾ।
ਨਮੂਨੇ।
ਆ ਜਾ ਵੇ ਰੰਚ।
ਲਿਆਉਂਦੇ ਆ ਆਪਾਂ ਵੀ।
ਚਾਬੀ ਲਾਈ ਆ?
ਸੀਤਾ ਰਾਣੀ।
ਚਾਬੀ।
ਇਹ ਸੀਤਾ ਰਾਣੀ।
ਮੈਂ ਕਿਹਾ ਦਰਿਆ ਤੇ ਰੋਕੋ, ਉੱਥੇ ਖੇਡਦੇ ਆ।
ਨਹੀਂ, ਰੌਲਾ ਬਹੁਤ ਪਾਉਂਦਾ ਈ।